Jazbaati Zindagi Stories 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਉਡੀਕਾਂ ਦੇ ਨਾਲ, ਜੋ ਕਿ ਲਿਖਤ ਹੈ ਬਲਜੀਤ ਖਾਨ ਜੀ ਦੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਬਹੁਤ ਪਸੰਦ ਆਵੇਗੀ। ਸ਼੍ਰੀ ਰਾਮਚੰਦਰ ਵੀ ਚੌਦਾਂ ਵਰਸੀ ਬਨਵਾਸੋਂ ਮੁੜ ਆਏ ਸੀ, ਪਰ ਤੂੰ ਕਦੋਂ ਪਰਤੇਂਗਾ? ਛੇ ਮਹੀਨਿਆਂ ਦੀ ਕੁੜੀ ਤੇ ਬੇਬੇ ਬਾਪੂ ਨੂੰ ਮੇਰੇ ਲੜ ਲਾ ਕੇ ਇਲੀਗਲ ਅਮਰੀਕਾ ਜਾਣ ਲੱਗੇ ਨੇ ਮੈਨੂੰ ਆਖਿਆ ਸੀ, ਬਿੰਦਰ ਵੱਧ ਤੋਂ ਵੱਧ ਦੋ ਸਾਲ ਲੱਗਣਗੇ ਸੈੱਟ ਹੋਣ ਤੇ, ਪੱਕਾ ਹੋ ਕੇ ਤੁਹਾਨੂੰ ਨਾਲ ਲੈ ਜਾਊਂਗਾ। ਪੰਦਰਾਂ ਸਾਲ ਲੰਘ ਗਏ, ਪਰ ਉਹ ਦਿਨ ਨਾ ਚੜ੍ਹਿਆ। ਹੁਣ ਤਾਂ ਆਪਣੀ ਧੀ ਵੀ ਸਾਢੇ ਪੰਦਰਾਂ ਸਾਲਾਂ ਦੀ ਹੋ ਗਈ ਏ। ਉਹਨੂੰ ਭੋਰਾ ਭਰ ਨੂੰ ਤਾਂ ਪਿਓ ਦੇ ਪਿਆਰ ਦਾ ਪਤਾ ਹੀ ਨਹੀਂ ਕੀ ਹੁੰਦਾ ਏ। ਚੰਦਰਿਆ, ਤੇਰਾ ਕਦੇ ਜੀ ਨਹੀਂ ਕੀਤਾ ਉਹਨੂੰ ਗੋਦੀ ਚੁੱਕ ਕੇ ਖਿਡਾਉਣ ਨੂੰ? ਹੁਣ ਲੱਗਦਾ ਉਹਨੂੰ ਤੋਰਨ ਵੇਲੇ ਵੀ ਮੈਨੂੰ ਹੀ ਪਿਓ ਵਾਲੇ ਕਾਰ ਵਿਹਾਰ ਕਰਨੇ ਪੈਣੇ ਆ। ਅਗਲੇ ਨਾ ਅਗਲੇ ਸਾਲ ਤਾਂ ਕੰਮ ਬਣ ਹੀ ਜਾਊ, ਇਹੋ ਸੋਚਦੀ ਨੇ ਕਿੰਨੇ ਸਾਲ ਲੰਘਾ ਛੱਡੇ। ਟੈਲੀਫੋਨ ਦੀ ਸੁਬਾਹ ਸਾਜਰੇ ਸ਼ਹਿਰ ਜਾ ਕੇ ਲਾਈਨ 'ਚ ਚਾਰ ਚਾਰ ਘੰਟੇ ਖੜੇ ਰਹਿਣਾ, ਕਦੇ ਗੱਲ ਹੋ ਜਾਣੀ ਤੇ ਕਦੇ ਖਾਲੀ ਹੱਥ ਅੱਖਾਂ ਪੂੰਝਦੀ ਨੇ ਘਰ ਮੁੜ ਆਉਣਾ। ਤੇਰੀਆਂ ਸਾਰੀਆਂ ਚਿੱਠੀਆਂ ਉਵੇਂ ਦੀ ਉਵੇਂ ਸੰਦੂਕ 'ਚ ਸਾਂਭੀਆਂ ਪਈਆਂ ਨੇ। ਇੱਕ ਨੂੰ ਸੌ ਸੌ ਵਾਰ ਪੜ੍ਹਿਆ ਏ। ਬੇਬੇ ਜਦੋਂ ਬਾਹਲਾ ਤੜਫਦੀ ਆ, ਉਹਦੇ ਸੀਨੇ ਤੇ ਧਰ ਦਿੰਨੀ ਆ। ਬੇਬੇ ਬਾਪੂ ਮੈਨੂੰ ਧੀ ਧੀ ਕਹਿੰਦੇ ਥੱਕਦੇ ਨਹੀਂ ਸੀ, ਤਾਂ ਹੀ ਤਾਂ ਮੈਥੋਂ ਉਹਨਾਂ ਤੋਂ ਮੁੱਖ ਨਹੀਂ ਮੋੜਿਆ ਗਿਆ, ਨਹੀਂ ਤਾਂ ਹੁਣ ਤਾਂ ਉਹ ਮੈਨੂੰ ਆਪਣਾ ਪੁੱਤ ਵੀ ਕਹਿਣ ਲੱਗ ਪਏ ਸੀ। ਜਵਾਕੜੀ ਦੇ ਨਿੱਕੇ ਜਿਹੇ ਮੂੰਹ ਨੇ ਵੀ ਮੇਰਾ ਸਿਦਕ ਟੁੱਟਣ ਨਾ ਦਿੱਤਾ। ਪਹਿਲਾਂ ਬਾਪੂ ਜੀਤਿਆ ਜੀਤਿਆ ਕਹਿੰਦਾ ਜਹਾਨੋਂ ਤੁਰ ਗਿਆ। ਮੇਰੇ ਲਈ ਨਾ ਸਹੀ, ਮੰਜੇ ਤੇ ਪਈ ਮਾਂ ਦੇ ਮੂੰਹ 'ਚ ਪਾਣੀ ਦੀਆਂ ਦੋ ਬੂੰਦਾਂ ਪਾਉਣ ਲਈ ਆ ਜਾ, ਆਪਣਾ ਪੁੱਤਰ ਧਰਮ ਨਿਭਾ ਜਾ। ਤੇਥੋਂ ਪਤੀ ਧਰਮ ਤਾਂ ਨਿਭਿਆ ਨਹੀਂ। ਘਰਾਂ ਵਾਲੀਆਂ ਬਹੁਤ ਬਣ ਜਾਣਗੀਆਂ, ਪਰ ਮਾਪੇ ਨਹੀਂ ਦੁਬਾਰਾ ਮਿਲਦੇ। ਸੱਚ ਦੱਸਾਂ, ਮੈਥੋਂ ਇਕੱਲੀ ਤੋਂ ਸਿਵੇ ਢੋਏ ਨਹੀਂ ਜਾਂਦੇ, ਮੈਥੋਂ ਜਰਿਆ ਨਹੀਂ ਜਾਂਦਾ। ਬੇਬੇ ਵਿਚਾਰੀ ਦੀ ਜ਼ਬਾਨ ਚੋਂ ਹਰ ਵੇਲੇ ਤੇਰਾ ਨਾਂ ਨਿਕਲਦਾ ਰਹਿੰਦਾ ਏ। ਮੈਥੋਂ ਤਾਂ ਆਪਦੇ ਹੰਝੂ ਨਹੀਂ ਸੁੱਕਦੇ, ਮੈਂ ਉਹਦੇ ਕਿੱਥੋਂ ਪੂੰਝਾਂ? ਜਦੋਂ ਘੁੱਗੀਆਂ ਦੇ ਜੋੜੇ ਨੂੰ ਕਲੋਲਾਂ ਕਰਦੇ ਨੂੰ ਦੇਖਦੀ ਸਾਂ ਤਾਂ ਇਕਲਾਪੇ ਦਾ ਫਨੀਅਰ ਸੱਪ ਦੂਹਰਾ ਹੋ ਕੇ ਡੰਗ ਮਾਰਦਾ ਸੀ। ਕਈ ਵਾਰ ਸਬਜ਼ੀ ਚੀਰਦੀ ਤੇ ਤੇਰੀ ਯਾਦ 'ਚ ਗਵਾਚੀ ਨੇ ਉਂਗਲਾਂ ਵੀ ਵਢਾ ਲਈਆਂ ਨੇ। ਤੇਰੀ ਉਡੀਕ 'ਚ ਮੈਂ ਕੰਧ ਤੇ ਲਕੀਰਾਂ ਮਾਰ ਕੇ ਤੇ ਉਂਗਲਾਂ ਦੇ ਪੋਟੇ ਭੰਨ ਕੇ ਵੀ ਦਿਨ ਗਿਣੇ। ਰਾਤਾਂ ਪਹਾੜ ਹੋ ਗਈਆਂ। ਜਿੰਦ ਨੂੰ ਦਾਗੀ ਕਰਕੇ ਸੁੱਟ ਜਾਣ ਵਾਲਿਆ, ਸਾਨੂੰ ਬਿੜਕਾਂ ਲੈਣ ਦਾ ਭੈੜਾ ਰੋਗ ਤੂੰ ਲਾਇਆ ਏ। ਅੱਖਾਂ ਨੂੰ ਝੌਲੇ ਪੈਂਦੇ ਨੇ। ਆ ਸੁਪਨਾ ਰਿਹਾ ਹੁੰਦਾ ਏ, ਅੱਧੀ ਸੁੱਤੀ ਜਾਗਦੀ ਬੂਹਾ ਖੋਲ੍ਹ ਆਉਂਦੀ ਆਂ ਕਿ ਤੂੰ ਆਇਆ ਏ, ਪਰ ਇਹ ਸਭ ਮੇਰੇ ਮਨ ਸਲੇਡੇ ਦੇ ਚਲਿੱਤਰ ਨੇ। ਲਾਡੋ, ਤੇਲ ਵਾਲੀ ਸ਼ੀਸ਼ੀ ਲਿਆ, ਤੇਲ ਚੋ, ਤੇਰਾ ਪਾਪਾ ਆਇਆ ਈ।
ਮੈਂ ਉਹ ਕੰਮ ਵੀ ਕੀਤੇ ਜੋ ਪੁੱਤਾਂ ਦੇ ਕਰਨ ਵਾਲੇ ਹੁੰਦੇ ਆ। ਬਾਪੂ ਦਾ ਚੂਲਾ ਟੁੱਟਿਆ ਤੇ ਜਦੋਂ ਉਹਨੂੰ ਨਵਾਉਣਾ ਹੁੰਦਾ ਤਾਂ ਉਹਨੇ ਸ਼ਰਮ ਨਾਲ ਡੁੱਬ-ਡੁੱਬ ਜਾਣਾ, ਗਿੱਠ-ਗਿੱਠ ਹੰਝੂ ਕੇਰਨੇ ਤੇ ਪੰਜਾਹ ਵਾਰੀ ਮੈਨੂੰ ਮੇਰਾ ਬੀਬਾ ਪੁੱਤ, ਮੇਰਾ ਸ਼ੇਰ ਪੁੱਤ ਕਹਿਣਾ। ਪੁੱਤ, ਸਾਥੋਂ ਸੱਤ ਜਨਮਾਂ 'ਚ ਵੀ ਤੇਰਾ ਦੇਣ ਨਹੀਂ ਦਿੱਤਾ ਜਾਣਾ। ਮੈਂ ਆਪ ਹੀ ਪੇਕੇ ਜਾ ਆਉਂਦੀ ਰਹੀ। ਜਦੋਂ ਨਵ ਵਿਆਹੀਆਂ ਨੂੰ ਆਪਦੇ ਲਾੜਿਆਂ ਨਾਲ ਮੁੜਦੀਆਂ ਵੇਂਹਦੀ ਸੀ, ਕਾਲਜਾ ਫਲਾਕੜਾ ਹੋ ਜਾਂਦਾ ਸੀ। ਭੂਆ ਦੇ ਸਭ ਤੋਂ ਛੋਟੇ ਮੁੰਡੇ ਦੇ ਵਿਆਹ ਤੇ ਰਿਸ਼ਤੇਦਾਰੀ ਚੋਂ ਲੱਗਦੀਆਂ ਦਰਾਣੀਆਂ ਜਠਾਣੀਆਂ ਨੇ ਆਪੋ ਆਪਣੇ ਘਰਾਂ ਵਾਲਿਆਂ ਨਾਲ ਖੱਬੇ ਸੱਜੇ ਖੜ੍ਹ ਕੇ ਫੋਟੋਆਂ ਖਿਚਵਾਈਆਂ। ਦੱਸ, ਤੇਰੀ ਜਗ੍ਹਾ ਮੈਂ ਕਿਹਨੂੰ ਖੜਾਉਂਦੀ? ਮਹਿੰਦੀ ਨੇ ਵੀ ਮੈਂ ਅਭਾਗਨ ਦੇ ਹੱਥਾਂ ਤੇ ਚੜ੍ਹਨ ਤੋਂ ਕੋਰਾ ਜਵਾਬ ਦੇ ਦਿੱਤਾ। ਹਾਰ ਸ਼ਿੰਗਾਰ ਲਾਉਣੇ ਤਾਂ ਮੈਂ ਕਦੋਂ ਦੇ ਛੱਡ ਦਿੱਤੇ। ਮੇਰੇ ਵਰਗੀਆਂ ਨਾ ਸੁਹਾਗਣਾਂ 'ਚ, ਨਾ ਸਾਈਂ ਵਿਹੂਣੀਆਂ, ਨਾ ਕੁਆਰੀਆਂ, ਨਾ ਵਿਆਹੀਆਂ, ਨਾ ਵਸਦੀਆਂ, ਨਾ ਉੱਜੜੀਆਂ, ਨਾ ਜਿਉਂਦਿਆਂ 'ਚ, ਨਾ ਮਰਿਆਂ 'ਚ। ਮਰਦ ਤਾਂ ਜਿੱਥੇ ਚਾਹੇ ਖੇਡਾਂ ਖੇਡ ਸਕਦਾ ਏ। ਤੂੰ ਤਾਂ ਫੇਰ ਵੀ ਗੋਰੀਆਂ ਦੇ ਦੇਸ਼ 'ਚ ਏਂ। ਇਕੱਲੀ ਔਰਤ ਕਦੋਂ ਤੱਕ ਪਤੀਵਰਤਾ ਬਣੀ ਰਹੇ? ਤੇਰੀਆਂ ਫੋਟੋਆਂ ਦੇਖੀਆਂ, ਤੂੰ ਤਾਂ ਮੀਂਹ ਤੋਂ ਬਾਅਦ ਚੜ੍ਹੇ ਸੂਰਜ ਵਾਂਗ ਨਿੱਖਰਿਆ ਪਿਆ ਏਂ। ਡਾਢਿਆ, ਤੂੰ ਬੌੜੇਂਗਾ ਇੱਕ ਦਿਨ। ਇਸੇ ਆਸ 'ਚ ਮੈਂ ਆਪਣੀ ਜਵਾਨੀ ਗਾਲ ਛੱਡੀ। ਯਾਦ ਰੱਖੀਂ, ਬਿਰਹਨ ਦੀ ਹੂਕ ਤੇ ਵਿਯੋਗਨ ਦੀ ਉਡੀਕ ਸਮੁੰਦਰਾਂ ਨੂੰ ਅੱਗ ਲਾ ਦਿੰਦੀ ਹੈ। ਸੋ ਪਤੀ ਦੇ ਵਿਯੋਗ ਵਿੱਚ ਤੜਫਦੀ ਪਤਨੀ ਦੇ ਦਰਦ ਦਾ ਅਹਿਸਾਸ ਤੁਹਾਨੂੰ ਵੀ ਜ਼ਰੂਰ ਹੋਇਆ ਹੋਵੇਗਾ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਜੇਕਰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਉਹ ਵੀ ਜਲਦੀ ਜਲਦੀ ਕਰ ਲਵੋ। ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਤੁਹਾਨੂੰ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ ਬਹੁਤ ਬਹੁਤ ਧੰਨਵਾਦ।